ਨੌਜਵਾਨੀ ਪ੍ਰੋਟੈਸਟ 'ਚ ਪਹੁੰਚੇ ਹੋ, ਇਹ ਵੀ ਦੁਖਾਂਤ ਆ ਸਾਡਾ ਕਿ ਪੜ੍ਹਨ ਵਾਸਤੇ ਵੀ ਕਹਿੰਦੇ ਅੰਦਰ ਵੜਨਾ ਵਾ ਤੇ ਪਹਿਲੋਂ ਸਾਨੂੰ ਉਹਦੇ ਵਾਸਤੇ ਵੀ ਪ੍ਰੋਟੈਸਟ ਕਰਨੇ ਪੈਣੇ।
ਉਹਨਾਂ ਆਪਾਂ ਹਮੇਸ਼ਾ ਹੀ ਗੱਲ ਭਾਜੀ ਕਰਦੇ ਹੁੰਦੇ ਆ ਨਾ ਵੀ ਪੰਜਾਬ ਨੂੰ ਹਮੇਸ਼ਾ ਹੀ ਇਹਨਾਂ ਨੇ ਜਿਹੜਾ ਉਹ ਬੈਕਫੁੱਟ ਤੇ ਰੱਖਿਆ। ਧੱਕਾ ਹੀ ਪੰਜਾਬ ਦੇ ਨਾਲ ਆ ਉਹ ਕੀਤਾ ਜਾਂਦਾ ਵਾ। ਰਸਤੇ ਵੱਖ-ਵੱਖ ਤਿਆਰ ਕੀਤੇ ਜਾਂਦੇ ਨੇ, ਕੋਈ ਨਾ ਕੋਈ ਤਰੀਕਾ ਨਵਾਂ ਨਵਾਂ ਇਜਾਦ ਕੀਤਾ ਜਾਂਦਾ। ਜਿਵੇਂ ਹੁਣ ਆਹ ਤਰੀਕਾ ਅਖਤਿਆਰ ਕਰ ਲਿਆ ਇਹਨਾਂ ਨੇ ਵੀ ਜਿਹੜੇ ਚੁਰਾਸੀ ਦੇ ਨਾਲ ਵਿੱਚ ਪੀੜਤ ਨੇ ਜਿਹੜੇ ਬੱਚੇ ਉਹ, ਜਾਂ ਜਿਹੜਾ ਕੋ ਇਹਨਾਂ ਦਾ ਕੋਟਾ ਸੀਗਾ ਸਰਹੱਦੀ ਖੇਤਰ ਦੇ ਬੱਚਿਆਂ ਦਾ, ਉਹ ਖਤਮ ਕਰ ਦਿੱਤਾ। ਕਿੱਡੀ ਮਤਲਬ ਹੈਰਾਨਗੀ ਵਾਲੀ ਗੱਲ ਆ ਵੀ ਜਿਹੜੇ ਮਾਲਕ ਨੇ ਪੰਜਾਬ ਦੇ, ਜਿਹੜੇ ਵਾਰਸ ਨੇ ਪੰਜਾਬ ਦੇ, ਉਹਨਾਂ ਦੇ ਵਾਸਤੇ ਜਿਹੜੀਆਂ ਸਹੂਲਤਾਂ ਨੇ, ਸੁਵਿਧਾਵਾਂ ਨੇ, ਜਿਹੜਾ ਸਿਸਟਮ ਆ ਉਹ ਖਤਮ ਕੀਤਾ ਜਾ ਰਿਹਾ ਤੇ ਬਾਹਰੀ ਲੋਕਾਂ ਨੂੰ ਸਿਰ ਤੇ ਬਿਠਾਇਆ ਜਾ ਰਿਹਾ ਲਿਆ ਕੇ।
ਇੱਕ ਪਾਸੇ ਤਾਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀਆਂ ਗੱਲਾਂ ਹੁੰਦੀਆਂ ਵੈਸੇ, ਤੇ ਦੂਜੇ ਪਾਸੇ ਨੌਜਵਾਨ ਜਿਹੜੇ ਪੜ੍ਹਨਾ ਹੀ ਚਾਹੁੰਦੇ ਆ, ਇਹ ਕੋਈ ਮੰਗ ਨਹੀਂ ਕਰ ਰਹੇ ਕਿ ਸਾਨੂੰ ਨੌਕਰੀਆਂ ਦੇ ਦਿਓ, ਪੜ੍ਹਨਾ ਚਾਹੁੰਦੇ ਆ ਤੇ ਉਹਨਾਂ ਨੂੰ ਪੜ੍ਹਨ ਵਾਸਤੇ ਵੀ ਅੰਦਰ ਪ੍ਰੋਟੈਸਟ ਕਰਨਾ ਪੈ ਰਿਹਾ।
ਤੁਸੀਂ ਇਹ ਵੇਖੋ ਵੀ ਆਹ ਜਿਹੜੀ ਹੁਣ ਨਵੀਂ ਸਰਕਾਰ ਆਈ ਬਦਲਾਅ ਵਾਲੀ, ਇਹ ਕਹਿੰਦੇ ਜੀ ਪ੍ਰਵਾਸ ਬਹੁਤ ਆ, ਅਸੀਂ ਪ੍ਰਵਾਸ ਰੋਕਣਾ। ਭਗਵੰਤ ਮਾਨ ਦਾ ਇਹ ਬਿਆਨ ਮੈਂ ਸੁਣਿਆ ਵੀ ਸੀਗਾ ਵੀ ਉਹਨੇ ਇਹ ਗੱਲ ਬੜੀ ਗੱਜ ਵੱਜ ਕੇ ਕਹੀ ਸੀ ਕਿ ਮੈਂ ਬੱਚੇ ਬਾਹੋਂ ਫੜ ਫੜ ਕੇ ਰੋਕਣੇ ਨੇ, ਬਾਹਰ ਨਹੀਂ ਜਾਣ ਦੇਣੇ।
ਗੋਰੇ ਇੱਥੇ ਨੌਕਰੀਆਂ ਕਰਿਆ ਕਰਨਗੇ, ਇਹ ਵੀ ਗੱਲ ਹੋਈ ਸੀ।
ਹਾਂ, ਗੋਰੇ ਨੌਕਰੀਆਂ, ਚਲੋ ਉਹ ਤਾਂ ਹਾਸੋਹੀਣੀ ਗੱਲ ਹੋ ਗਈ, ਮੈਂ ਸਮਝਦਾ ਉਹ ਤਾਂ ਹਾਸੋਹੀਣੀ ਗੱਲ ਆ, ਪਰ ਇੱਕ ਸੀਰੀਅਸਲੀ ਜਿਹੜੀ ਗੱਲ ਸੀ ਵੀ ਮੈਂ ਬੱਚੇ ਬਾਹਰ ਨਹੀਂ ਜਾਣ ਦੇਣੇ, ਪ੍ਰਵਾਸ ਰੋਕਣਾ।
ਪ੍ਰਵਾਸ ਰੋਕਣਾ।
ਸੋ ਇਹ ਪ੍ਰਵਾਸ ਰੋਕਣ ਵਾਲੀਆਂ ਗੱਲਾਂ ਲੱਗਦੀਆਂ ਨਹੀਂ, ਇਹ ਤਾਂ ਪ੍ਰਵਾਸ ਵਧਾਉਣ ਵਾਲੀਆਂ ਗੱਲਾਂ ਲੱਗਦੀਆਂ ਨੇ। ਹੁਣ ਜਿਨ੍ਹਾਂ ਦੇ ਕੋਟੇ ਖਤਮ ਕਰ ਦੋਗੇ, ਜਿਹੜਿਆਂ ਨੂੰ ਪੜ੍ਹਾਉਣ ਤੋਂ ਤੁਸੀਂ ਵਾਂਝੇ ਕਰ ਦੋਗੇ, ਉਹ ਕੀ ਕਰਨਗੇ?
ਹੂੰ
ਉਹ ਜਿਹੜੇ ਕੋਈ ਮਰਲਾ ਦੋ ਚਾਰ ਮਰਲਾ ਹੋਊਗੀ, ਅੱਧਾ ਕਿੱਲਾ ਵੇਚ ਕੇ ਬਾਹਰ ਚਲ ਜਾਣਗੇ। ਤੇ ਉਹ ਪ੍ਰਵਾਸ ਤਾਂ ਫਿਰ ਰੁਕਿਆ ਨਹੀਂ ਨਾ, ਪ੍ਰਵਾਸ ਤਾਂ ਵੱਧ ਗਿਆ, ਵੱਧ ਗਿਆ ਪ੍ਰਵਾਸ ਤਾਂ।
ਵਧੂਗਾ ਪ੍ਰਵਾਸ, ਵਧੂਗਾ।
ਪਰ ਮੈਂ ਦੱਸਿਆ ਵੀ ਪੰਜਾਬ ਨੂੰ ਹਮੇਸ਼ਾ ਜਿਹੜਾ ਇਹਨਾਂ ਨੇ ਕਿਸੇ ਨਾ ਕਿਸੇ ਤਰੀਕੇ ਨਾਲ ਜਿਹੜਾ ਵਾ ਉਹ ਖਤਮ ਕਰਨ ਦੇ ਵਾਸਤੇ ਹੀਲਾ ਹਰਬਾ ਕੋਈ ਨਾ ਕੋਈ ਵਰਤਦੇ ਰਹਿੰਦੇ ਆ। ਸੋ ਪਰ ਨੌਜਵਾਨਾਂ ਨੇ ਚਲੋ ਵਧੀਆ ਅਹਿਦ ਕੀਤਾ ਵਾ, ਉੱਠੇ ਨੇ, ਆਵਾਜ਼ ਬੁਲੰਦ ਕੀਤੀ ਆ, ਤੇ ਇਹ ਕਿਉਂਕਿ ਖੂਨ ਦੇ ਵਿੱਚ ਹੀ ਆ, ਜਿੰਨਾ ਚਿਰ ਜਿਹੜਾ ਜ਼ੁਲਮ ਹੁੰਦਾ ਉਹਦਾ ਵਿਰੋਧ ਕੀਤਾ ਜਾਂਦਾ। ਪਰ ਇਹ ਤਾਂ ਇਹਨਾਂ ਨੂੰ ਚਾਹੀਦਾ ਵੀ ਜਿਹੜੇ ਸਾਡੇ ਪੜ੍ਹਨ ਵਾਲੇ ਬੱਚੇ ਨੇ ਉਹ ਅੱਜ ਧਰਨਿਆਂ 'ਤੇ ਬੈਠੇ ਨੇ, ਮਜਬੂਰ ਹੋ ਗਏ ਨੇ ਇਸ ਤਰੀਕੇ ਦੇ ਨਾਲ, ਤੇ ਇਹ ਤਾਂ ਨਹੀਂ ਹੋਣਾ ਚਾਹੀਦਾ ਸੀਗਾ। ਇਹ ਤਾਂ ਜੇ ਮੰਨ ਲਓ ਇਹਨਾਂ ਨੇ ਆਵਾਜ਼ ਚੱਕੀ ਸੀ, ਇਹ ਸਿਸਟਮ ਤਾਂ ਇਹ ਚਾਹੀਦਾ ਵੀ ਉਸੇ ਵੇਲੇ ਉਹਨਾਂ ਦਾ ਹੱਲ ਹੁੰਦਾ ਵੀ ਨਹੀਂ ਪੁੱਤ ਵੀ ਤੁਹਾਡੀ ਪੜ੍ਹਾਈ ਨਾ ਖਰਾਬ ਹੋਵੇ। ਸਿਸਟਮ ਦੀ ਕਿਹੜੀ ਗੱਲ ਆ, ਜਿਹੜਾ ਸਿਸਟਮ ਜੋ ਬਦਲ ਗਿਆ ਆਪਾਂ ਸਹੀ ਕਰ ਦਿੰਦੇ ਹਾਂ। ਪਰ ਫਿਰ ਆਪਣੇ ਹੰਕਾਰ ਵਸ ਆਪਣੀ ਜਿਹੜੀ ਇਹਨਾਂ ਲੋਕਾਂ ਦੀ ਜਿਹੜੀ ਸੋਚ ਆ ਉਹਨੂੰ ਨਹੀਂ ਖਤਮ ਚਾਹੁੰਦੇ ਵੀ ਅਸੀਂ ਬਦਲਣਾ, ਉਹ ਜੋ ਧੱਕਾ ਵਾ ਕਿਸੇ ਤਰੀਕੇ ਨਾਲ ਵੀ ਕਰਨਾ ਉਹ ਕਰ ਰਹੇ ਨੇ।
ਸੱਥ ਜਥੇਬੰਦੀ ਤੋਂ ਸਾਡੇ ਨਾਲ ਜੁਝਾਰ ਸਿੰਘ ਵੀਰ ਆ, ਗੁਰਫਤਿਹ ਸਾਂਝ ਕਰਦੇ ਜੁਝਾਰ ਸਿੰਘ ਜੀ, ਵਾਹਿਗੁਰੂ ਜੀ ਕਾ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਲੱਗਦਾ ਚੌਥਾ ਦਿਨ ਹੋ ਗਿਆ ਤੁਹਾਨੂੰ ਇੱਥੇ ਬੈਠਿਆਂ ਨੂੰ, ਕੋਈ ਗੱਲਬਾਤ ਚੱਲੀ ਅੰਦਰਲੇ ਪਾਸੇ ਜਾਂ ਸਰਕਾਰ ਦੇ ਨਾਲ ਜਾਂ ਹੋਰ ਪਾਸੇ?
ਹਾਂਜੀ, ਵਿਦਿਆਰਥੀ ਜਥੇਬੰਦੀ ਸਾਥ ਨੂੰ ਇੱਥੇ ਅੱਠ ਦਿਨ ਹੋ ਗਏ ਇਸ ਪਾਸੇ ਬੈਠਿਆ ਹੋਇਆ, ਤੇ ਇਹਨਾਂ ਨਾਲ ਗੱਲ ਇੱਕ ਵਾਰ ਤਾਂ ਮੀਟਿੰਗ ਸਾਰੇ ਸਟਾਫ ਅਮਲੇ ਨਾਲ ਵੀਸੀ ਸਮੇਤ ਹੋਈ ਆ। ਉਸ ਤੋਂ ਇਲਾਵਾ ਐਸਡੀਐਮ ਸਾਹਿਬ ਨਾਲ ਦੋ ਮੀਟਿੰਗਾਂ ਹੋ ਚੁੱਕੀਆਂ। ਪਰ ਗੱਲ ਇਹ ਆ ਵੀ ਮੀਟਿੰਗਾਂ 'ਚੋਂ ਨਿਕਲਦਾ ਕੁਝ ਨਹੀਂ ਆ। ਉਹ ਉੱਥੇ ਬਸ ਉਹ ਲਾਰਾ ਜਿਹਾ ਲਾ ਦਿੰਦੇ ਆ, ਇੱਕ ਚਿੱਠੀ ਲਿਖ ਦਿੰਦੇ ਸਰਕਾਰ ਨੂੰ ਜੀ ਚਿੱਠੀ ਲਿਖਤੀ ਆ, ਸਰਕਾਰ ਮਸਲਾ ਹੱਲ ਕਰ ਦੇਗੀ। ਜਦੋਂ ਕਿ ਇਹ ਜਿਹੜੀ ਲੜਾਈ ਆ ਦੋ ਪੱਧਰਾਂ ਤੇ ਆ। ਪਹਿਲਾ ਪੱਧਰ ਇਹ ਆ ਕਿ ਪੰਜਾਬ ਸਰਕਾਰ ਦੇ ਮੁਤਲਕ ਸਾਡੀ ਇਹ ਅਪੀਲ ਆ ਕਿ ਜਿਹੜੀ ਕਾਂਗਰਸ ਸਰਕਾਰ ਨੇ ਦੋ ਹਜ਼ਾਰ ਸਤਾਰਾਂ ਅਠਾਰਾਂ ਦੇ ਵਿੱਚ, ਫਿਰ ਦੋ ਹਜ਼ਾਰ ਵੀਹ ਇੱਕੀ ਦੇ ਵਿੱਚ ਜਿਹੜਾ ਰਾਖਵਾਂ ਕੋਟਾ ਪੇਂਡੂ ਤੇ ਸਰਹੱਦੀ ਖੇਤਰ ਤੇ ਉੱਨੀ ਸੌ ਚੁਰਾਸੀ ਦੇ ਨਸਲਕੁਸ਼ੀ ਪੀੜਤਾਂ ਨੂੰ ਮਿਲਦਾ ਸੀ, ਉਹ ਦੋ ਵਾਰੀਆਂ ਥੋੜ੍ਹਾ ਥੋੜ੍ਹਾ ਕਰਕੇ ਬਿਲਕੁਲ ਖਤਮ ਕਰਤਾ। ਟੋਟਲ ਬਾਰਾਂ ਫੀਸਦੀ ਕੋਟਾ ਸੀ, ਜਿਹਨੂੰ ਕਨਵਰਟ ਕਰਕੇ ਨਾਨ ਦੂਜਾ ਐਕਸ ਸਰਵਿਸਮੈਨ ਕੋਟੇ 'ਚ ਤਬਦੀਲ ਕਰਤਾ। ਤੁਸੀਂ ਦੱਸੋ ਵੀ ਇੱਕ ਕਿਸੇ ਵਿੱਦਿਅਕ ਅਦਾਰੇ 'ਚ ਪੜ੍ਹਨ ਵਾਸਤੇ ਸੀਟਾਂ ਦੇ ਵਿੱਚ ਤੇਰਾਂ ਫੀਸਦੀ ਐਕਸ ਸਰਵਿਸਮੈਨ ਕੋਟਾ ਰੱਖਣਾ, ਉਹਦੀ ਕੋਈ ਸੈਂਸ ਨਹੀਂ ਬਣਦੀ। ਸੋ ਉਹ ਕੋਟਾ ਖਾਲੀ ਰਹਿੰਦਾ ਆ। ਤੇ ਉਹ ਇਹ ਜਿਹੜਾ ਫੈਸਲਾ ਉਸ ਸਮੇਂ ਦੌਰਾਨ ਕੀਤਾ ਗਿਆ ਜਦੋਂ ਪੰਜਾਬ ਦੇ ਵਿੱਚ ਪ੍ਰਵਾਸ ਪੂਰੇ ਜ਼ੋਰਾਂ ਤੇ ਸੀ ਤੇ ਲੋਕਾਂ ਦਾ ਉਸ ਸਮੇਂ ਤੇ ਧਿਆਨ ਨਹੀਂ ਗਿਆ।